ਮੈਟਰ ਸਾਡਾ ਇਹ ਵੀ ਜਿੰਨੇ ਵੀ ਮੰਤਰੀ ਭਾਜਪਾ ਨੂੰ ਛੱਡ ਕੇ ਜਿੰਨੇ ਜਿੱਤੇ ਆ ਉਹਨਾਂ ਸਾਰੇ ਮੰਤਰੀਆਂ ਨੂੰ ਮੰਗ ਪੱਤਰ ਦੇਣਾ ਸੀ ਜਿੰਨੀਆਂ ਸਾਡੀਆਂ ਮੰਗਾਂ ਕਿਸਾਨਾਂ ਦੀਆਂ ਜਿਵੇਂ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਵੇਂ ਐਮਐਸਪੀ ਗਰੰਟੀ ਕਿਨੂੰ ਉਹਨਾਂ ਜਿੰਨੇ ਵੀ ਕਿਸਾਨਾਂ ਦੇ ਮਸਲੇ ਆ ਜਿੰਨਾ ਕਰਕੇ ਅਸੀਂ ਧਰਨੇਾਂ 'ਤੇ ਬੈਠੇ ਆ ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲਣਦੇ ਆ ਉਹਦੇ ਸਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀ ਜੀ ਤੇ ਸਾਰਿਆਂ ਕਰਨਾ ਚਾਹੀ ਸੀ ਸਾਰਿਆਂ ਨੂੰ ਮੰਗ ਪੱਤਰ ਦੇਣਾ ਸੀਗਾ ਇਹ ਅਮਰਪਾਲ ਸਿੰਘ ਜਿਹੜੇ ਆਪ ਜੀਲ ਚ ਜਿਲ੍ਹੇ ਸਰਕਾਰ ਦਿੱਤੇ ਆ ਕਿ ਉਹਨੇ ਘਰ ਪਰਿਵਾਰ ਨੂੰ ਜਿਹੜਾ ਉਹ ਅਹੀਂ ਦਿੱਤਾ ਜੀ ਮੰਤਪਾਲ ਕੀ ਇਹ ਸ਼ਵਾਸੰਦ ਲਵਾਇਆ ਗਿਆ ਜੀ ਤੁਹਾਨੂੰ ਪਰਿਵਾਰ ਵਾਸਤੇ ਵੇਖੋ ਜੀ ਉਹਨਾਂ ਕਿਹਾ ਵੀ ਇਹ ਸਾਡੀ ਜਿਵੇਂ ਡੀਸੀ ਸਾਹਿਬਾਂ ਜਾ ਕੇ ਦੇਣ ਘਰੀ ਸੀ ਬਣਾ ਨੂੰ ਜਾਂ ਆ ਕੇ ਲੈ ਜਾਣਗੇ ਜਾਂ ਇਹਨਾਂ ਨੇ ਜਾ ਕੇ ਉਹ ਤੁਹਾਨੂੰ ਅਮਰਤਪਾਲ ਨੂੰ ਸਿਆਣਕ ਜੇ ਸਿਆਣ ਕਰਦੀ ਲੋਟ ਪਈ ਸ਼ਿਆਣ ਕਰਵਾ ਕੇ ਜਿਹੜਿਆ ਫੇਰ ਉਹ ਰਸਪਾ ਵੀ ਲੈ ਜਾਊਗਾ ਲੋਕ ਸਭਾ ਚ ਲਗਦਾ ਨਹੀਂ ਕਿ ਜਿਵੇਂ ਦੂਸਰੇ ਐ ਐਮਪੀਆ ਦੇ ਘਰ ਦੇ ਬਾਹਰ ਉੱਚ ਅਧਿਕਾਰੀ ਪਹੁੰਚਦੇ ਨੇ ਅੱਜ ਇੱਥੇ ਕੋਈ ਵੀ ਉੱਚ ਅਧਿਕਾਰੀ ਜਿਹੜਾ ਉਹ ਨਹੀਂ ਪਹੁੰਚਿਆ ਉਹ ਇਸ ਕਰਕੇ ਨਹੀਂ ਆ ਆ ਵੀ ਅਮਰਤਪਾਲ ਆਪ ਤੇ ਇੱਥੇ ਆ ਨਹੀਂ ਆਪ ਦੇ ਜੇਲ੍ਹ ਵਿੱਚ ਜੇਲ੍ਹ ਵਿੱਚ ਦਿੱਤੇ ਆ ਜਿਹੜਾ ਮੰਗ ਪੱਤਰ ਜਿਹੜਾ ਪਰਿਵਾਰ ਨੂੰ ਆ ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅਮਰਤਪਾਲ ਨੂੰ ਜੇ ਇਹ ਇਗਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਜਿਹਨੂੰ ਮੂੰਹ ਨਹੀਂ ਆਇਆ ਲੋਕਾਂ ਨੇ ਪੰਜਾਬੀਆਂ ਨੇ ਉਹਨੂੰ ਜੋ ਕੇ ਲੋਕ ਸਭਾ ਚ ਲੈ ਕੇ ਆ ਜਿਹੜਾ ਵਾਅਦ ਤੋਂ ਵਾਅਦਾ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵਾਅਦਾ ਦਿੱਤਾ ਵਾ ਇਹ ਕਰਕੇ ਇਹ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ ਨਾ ਉਹ ਕੀ ਭਰੋਸਾ ਜਿਹੜਾ ਹੈਗਾ ਬਾਬੂਦਰ ਸਿੰਘ ਸਿੰਘ ਨੂੰ ਦਿੱਤਾ ਗਿਆ ਸੀ ਉਹਨਾਂ ਆਖਿਆ ਜੀ ਬਿਲਕੁਲ ਨਹੀਂ ਜਿਹੜਾ ਤਾਂ ਮੰਗ ਪੁੱਛਾਂਗੇ ਤੇ ਬਾਕੀ ਮੰਗ ਪੁੱਛ ਸਾਡੇ ਪਹੁੰਚ ਜਾਣਗੇ ਜੋ ਸਰਕਾਰ ਜਿਹੜੀ ਇਹੀ ਚਾਹੁੰਦੇ ਆ ਕਿ ਸਰਕਾਰ ਗੌਰ ਕਰੇ ਇਹਨਾਂ ਚੀਜ਼ਾਂ ਦੇ ਤੇ ਸਾਨੂੰ ਧਰਮਿਆਂ ਦੇ ਬੈਠਿਆਂ ਸਾਰੇ ਮਸਲੇ ਹੱਲ ਹੋਣ ਰਹੀ ਆਪਣੇ ਘਰਾਂ ਨੂੰ ਆਈਏ